ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਕੀ ਹੈ ਜੀ ਆਪਣਾ?
ਆਪਣਾ ਨਾਮ ਬੱਬੂ ਹੈ ਜੀ।
ਠੀਕ ਹੈ। ਤੇ ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਐਡਰੈਸ ਆਪਣਾ ਜੀ ਹੈਗਾ ਪਿੰਡ ਜਲਾਲ ਆਪਣਾ ਜੀ, ਤਹਿਸੀਲ ਰਾਮਪੁਰਾ ਫੂਲ ਜੀ, ਜ਼ਿਲ੍ਹਾ ਬਠਿੰਡਾ ਹੈ।
ਹਾਂਜੀ। ਹਾਂਜੀ।
ਆਪਾਂ ਭਗਤ ਤੋਂ ਗੌਂਟੀ ਸੜਕ ਤੇ ਆ ਆਪਣਾ ਘਰ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨੂੰ ਕਾਲ ਕਰਕੇ ਘਰੇ ਆ ਸਕਦੇ ਹੋ। ਤੇ ਦੱਸਣਾ ਚਾਹੁੰਦੇ ਹਾਂ ਬਾਈ ਦੇ ਘਰੋਂ ਆਪਾਂ ਪਹਿਲਾਂ ਇੱਕ ਦੋ ਵੀਡੀਓ ਅਪਲੋਡ ਕੀਤੀਆਂ ਸੀ। ਬਾਈ ਕਿੱਦਾਂ ਦਾ ਰਿਜ਼ਲਟ ਰਿਹਾ ਸੀ ਉਹਨਾਂ ਦਾ?
ਵਧੀਆ ਬਾਈ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋਇਆ ਸੀ ਬਾਈ?
ਬਾਤ ਨੂੰ ਹੋ ਜਾਂਦੀ ਜਾਂ ਦੂਜੇ ਦਿਨ ਵਿਕ ਜਾਂਦਾ ਬਾਈ।
ਠੀਕ ਹੋ ਬਾਈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਆਪਣੇ ਕੋਲ ਇੱਕ ਮੱਝ ਹੈ।
ਠੀਕ ਹੋ। ਘਰ ਦੀ ਮੱਝ ਹੈ ਕਿ ਵੀਰੇ?
ਨਾ, ਘਰ ਦੀ ਸਮਝ ਲਓ ਯਾਰ, ਆਪਾਂ ਤੋਕੜ ਗੱਭਣ ਲਿਆਂਦੀ ਸੀ।
ਅੱਛਾ, ਤੋਕੜ ਗੱਭਣ ਲੈ ਕੇ ਆਂਦੀ ਸੀ।
ਹਾਂ, ਆ ਚੌਥੇ ਸੂਏ ਸੂਈ।
ਕਿਹੜੇ ਸੂਏ ਜੀ ਮੱਝ? ਚੌਥੇ ਸੂਏ ਸੂੰਦੀ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਵੀਰੇ?
ਪੰਜ ਸੱਤ ਦਿਨ ਲੱਗ ਬਾਈ।
ਹਜੇ ਵੀਰੇ ਪੰਜ ਸੱਤ ਦਿਨਾਂ ਦੀ ਕੱਚੀ ਆ, ਚੌਥੇ ਸੂਏ ਸੂੰਦੀ ਆ। ਬਾਈ ਨੇ ਤੋਕੜ ਗੱਭਣ ਲੈ ਕੇ ਆਂਦੀ ਸੀ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਕੱਲਾ ਕੱਲਾ ਥਣ ਆ ਬਾਈ, ਦੇਖ ਸਕਦੇ ਹੋ। ਤੇ ਬਾਈ ਸੱਜਰ ਨੇ ਕਿੰਨਾ ਦੁੱਧ ਪਾਇਆ ਸੀ ਇਹਨੇ?
ਸੱਜਣ ਗਿਆਰਾਂ ਬਾਰਾਂ ਲੀਟਰ ਪਾਇਆ ਬਾਈ।
ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਜੀ। ਵੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਦੇਖ ਸਕਦੇ ਹੋ, ਥੋੜੀ ਹਲਕੀ ਆ ਮੱਝ, ਵਜਨ 'ਚ ਘੱਟ ਆ ਵੀਰੇ। ਮਾੜਾ ਤੋਰਾ ਵਿਖਾ ਦੀ ਵੀਰੇ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਵੀ, ਵੇਖ ਸਕਦੇ ਹੋ ਤੁਸੀਂ। ਇੱਧਰ ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਅਜੇ ਅੱਠ ਦਸ ਦਿਨਾਂ ਦੀ ਕੱਚੀ ਵੀ ਆ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਥੱਲੋਂ ਵਧੀਆ ਵੀਰੇ, ਬਹੁਤ ਸਾਫ਼ ਆ, ਦੇਖ ਸਕਦੇ ਹੋ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਵੀਰੇ ਆਪਾਂ ਛੱਡਣ ਵਾਲੀ ਗੱਲ ਕਰਨੀ ਆ ਤੇ ਮੁੱਲ ਜਾ ਕਰਾਉਣਾ?
ਨਹੀਂ, ਛੱਡਣ ਵਾਲੀ ਗੱਲ ਕਰ ਲਓ ਜੀ।
ਛੱਡਣ ਵਾਲੀ ਮੁੱਲ ਆਪਾਂ ਉਣਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕੀਤਾ ਜਾਊ।
ਮਾਨਦਾਨ ਮੌਕੇ ਤੇ ਕਰਿਆ ਜਾਊ, ਦੂਰ ਨੇੜੇ ਆਉਣਾ ਜਿਹਨੇ।
ਠੀਕ ਹੋ ਜੀ। ਉਣਾਹਠ ਹਜ਼ਾਰ ਰੁਪਇਆ ਨੇ ਬਾਈ ਲੈਣ ਦੇਣ ਆ, ਥੋੜਾ ਬਹੁਤਾ ਮਾਣ ਤਾਣ ਕੀਤਾ ਜਾਊਗਾ। ਤੇ ਇਸੇ ਤਰ੍ਹਾਂ ਵੀਰੇ, ਹਾਂ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਨੰਬਰ ਆ ਸਤਾਨਵੇਂ ਸੱਤ ਸੌ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਸਤਾਨਵੇਂ ਸੱਤ ਸੌ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੇ ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।